ਅੱਜ ਪੰਜਾਬ ਆਬਕਾਰੀ ਵਿਭਾਗ ਵੱਲੋਂ ਜਲੰਧਰ ਦੇ ਵਿੱਚ ਡਰਾ ਰਾਹੀਂ ਸ਼ਰਾਬ ਦੇ ਠੇਕਿਆਂ ਦੀਆਂ ਬੋਲੀਆਂ ਕਰਵਾਈਆਂ ਗਈਆਂ, ਜਿਹਦੇ ਵਿੱਚ ਜਲੰਧਰ ਦੇ ਨਾਲ ਨਾਲ ਜਿਹੜਾ ਰੂਰਲ ਆਊਟਰ ਸਾਈਡ ਏਰੀਆ ਹੈਗਾ ਉੱਥੇ ਦੇ ਅ, ਠੇਕਿਆਂ ਦੀਆਂ ਬੋਲੀਆਂ ਕਰਾਈਆਂ ਤੇ ਨਾਲ ਦੀ ਨਾਲ ਨਵਾਂ ਸ਼ਹਿਰ ਤੇ ਬੰਗਾ ਇਹਦੀਆਂ ਵੀ ਬੋਲੀਆਂ ਕਰਾਈਆਂ ਗਈਆਂ। ਕਿੰਨੇ ਡਰਾ ਕੱਢੇ ਗਏ ਨੇ, ਕਿੰਨੇ ਡਰਾ ਨਹੀਂ ਨਿਕਲੇ? ਕਿਉਂਕਿ ਤਕਰੀਬਨ ਕਰੀਬਨ ਜਲੰਧਰ ਜਲੰਧਰ ਦੇ ਗੱਲ ਕਰੀਏ ਤੇ ਇੱਕੀ ਦੇ ਕਰੀਬ ਅ, ਡਰਾ ਸੀਗੇ, ਅੱਠ ਸੌ ਚੁਤਾਲੀ ਦੇ ਕਰੀਬ ਇਹਨਾਂ ਨੂੰ ਐਪਲੀਕੇਸ਼ਨਸ ਆਈਆਂ ਸੀਗੀਆਂ ਤੇ ਕੁਝ ਡਰਾ ਜਿਹੜੇ ਨਹੀਂ ਨਿਕਲੇ ਗਏ ਉਹ ਟੈਂਡਰ ਰਾਹੀਂ ਦੁਬਾਰਾ ਅ, ਨਿਕ- ਅ, ਕੱਢੇ ਜਾਣੇ ਨੇ। ਉਹਦੇ ਬਾਰੇ ਗੱਲ ਕਰਾਂਗੇ, ਸਾਡੇ ਨਾਲ ਆਬਕਾਰੀ ਵਿਭਾਗ ਦੇ ਅਧਿਕਾਰੀ ਹੈਗੇ ਨੇ। ਅ, ਸਰ, ਅ, ਕਿੰਨਾ ਰੈਵਨਿਊ ਪਹਿਲੀ ਗੱਲ ਤਾਂ ਆਇਆ ਅੱਜ ਦੇ ਡਰਾ ਜਿਹੜੇ ਸ਼- ਸ਼ਰਾਬ ਦੇ ਠੇਕਿਆਂ ਨੂੰ ਲੈ ਕੇ, ਤੇ ਦੂਸਰੀ ਗੱਲ ਅ, ਕਿੰਨੇ ਡਰਾ ਰਹਿ ਗਏ ਆ, ਉਹ ਦੁਬਾਰਾ ਟੈਂਡਰ ਕਦੋਂ ਨਿਕਲਣਾ?
ਅੱਜ ਰੈੱਡ ਕਰਾਸ ਭਵਨ ਦੇ ਵਿੱਚ ਜਲੰਧਰ ਔਰ ਨਵਾਂ ਸ਼ਹਿਰ ਇਹਨਾਂ ਦੇ ਸ਼ਰਾਬ ਦੇ ਡਰਾ ਆਫ ਲੋਟਸ ਇੱਥੇ ਕੱਢੇ ਗਏ। ਰੈੱਡ ਕਰਾਸ ਭਵਨ 'ਚ ਬਾਰਾਂ ਵਜੇ ਪ੍ਰਕਿਰਿਆ ਸ਼ੁਰੂ ਹੋਈ, ਜਿਹਦੇ ਵਿੱਚ ਕਿ ਜਲੰਧਰ ਦੇ ਇੱਕੀ ਗਰੁੱਪ ਸੀ, ਚੌਦਾਂ ਗਰੁੱਪ ਸ਼ਹਿਰੀ ਖੇਤਰ ਕਾਰਪੋਰੇਸ਼ਨ ਦੇ ਔਰ ਸੱਤ ਗਰੁੱਪ ਮੰਡੀਆਂ ਦੇ। ਉਹ ਚੌਦਾਂ ਦੇ ਚੌਦਾਂ ਤੇ ਸੱਤ ਇੱਕੀ ਗਰੁੱਪਾਂ ਦੇ ਵਿੱਚ ਸਾਡੇ ਕੋਲ ਅੱਠ ਸੌ ਬਿਆਲੀ ਪਰਚੀਆਂ ਆਈਆਂ, ਜਿਨ੍ਹਾਂ ਦਾ ਰੈਵਨਿਊ ਛੇ ਪੁਆਇੰਟ ਬੱਤੀ ਕਰੋੜ ਸਾਨੂੰ ਉਦੋਂ ਪਰਚੀਆਂ ਰਾਹੀਂ ਮਿਲਿਆ। ਔਰ ਜਿਹੜੇ ਅਸੀਂ ਅੱਜ ਸਾਡੇ ਕੋਲ ਸਿਕਿਉਰਿਟੀ ਜਮ੍ਹਾਂ ਹੋਈ ਹੈਗੀ ਸਤਾਰਾਂ ਕਰੋੜ ਤਿਹੱਤਰ ਲੱਖ ਰੁਪਈਆ ਜਲੰਧਰ ਦੇ ਚੌਦਾਂ ਗਰੁੱਪਾਂ ਦੀ ਸਿਕਿਉਰਿਟੀ ਆਈ ਹੈ। ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਸਾਡੇ ਕੋਲ ਪੰਜ ਗਰੁੱਪਾਂ ਲਈ ਦੋ ਸੌ ਅਠੱਤੀ ਪਰਚੀਆਂ ਆਈਆਂ, ਜਿਹਦੇ ਵਿੱਚ ਸਾਨੂੰ ਇੱਕ ਕਰੋੜ ਤੇ ਅਠੱਤਰ ਲੱਖ ਰੁਪਈਆ ਉਹਦੀਆਂ ਪਰਚੀਆਂ ਆਈਆਂ। ਔਰ ਜੋ ਸਾਡੇ ਕੋਲੇ ਉਹਦੇ ਵਿੱਚੋਂ ਤਿੰਨ ਗਰੁੱਪ ਜਿਹੜੇ ਸਾਡੇ ਉਹ ਵਿਕ ਗਏ, ਦੋ ਰਹਿ ਗਏ, ਉਹਦੇ ਵਿੱਚੋਂ ਸਾਨੂੰ ਤਿੰਨ ਕਰੋੜ ਤੇ ਸੰਤਾਲੀ ਲੱਖ ਰੁਪਈਆ ਜਿਹੜਾ ਵਾ ਉਹਦਾ ਮਾਲੀਆ ਇਕੱਤਰ ਹੋਇਆ ਜੀ।
ਜੀ ਸਾਹਿਬ, ਜਿਹੜੇ ਰਹਿ ਗਏ ਨੇ ਅ, ਜਿਨ੍ਹਾਂ ਦੇ ਡਰਾ ਨਿਕਲੇ, ਲੈਣ ਨਹੀਂ ਆਏ, ਹੁਣ ਦੁਬਾਰਾ ਟੈਂਡਰ ਕਦੋਂ ਹੋਣੇ ਨੇ?
ਹਾਂਜੀ,
ਤੇ
ਇਹ ਮੁੱਖ ਦਫ਼ਤਰ ਵੱਲੋਂ ਅੱਜ ਸ਼ਾਮ ਨੂੰ, ਅੱਜ ਰਾਤ ਨੂੰ ਜਾਂ ਕੱਲ੍ਹ ਨੂੰ ਇਹ ਇਹਦੇ ਬਾਰੇ ਪ੍ਰਕਾਸ਼ਿਤ ਹੋ ਜਾਊਗਾ ਮੁੱਖ ਦਫ਼ਤਰ ਵੱਲੋਂ ਜੀ।
ਠੀਕ ਹੈ। ਇੱਕ ਹੋਰ ਚੀਜ਼ ਸੀਗੀ ਜਿਹੜੀ ਮੈਂ ਕ- ਖਾਸ ਕਰਕੇ ਜਾਣਕਾਰੀ ਲੈਣੀ ਚਾਹੁੰਦਾ। ਇੱਕ ਡਰਾ ਬਹੁਤ ਜ਼ਿਆਦਾ, ਨਾਮ ਬਹੁਤ ਜ਼ਿਆਦਾ, ਇੱਕ ਪਰਟੀਕੂਲਰ ਇੱਕ ਸ਼ਖਸ ਦਾ ਬਹੁਤ ਜ਼ਿਆਦਾ ਨਾਮ ਆ ਰਿਹਾ ਸੀਗਾ ਜਿਹੜਾ ਨਹੀਂ ਲੈਣ ਆਇਆ ਜਾਂ ਲੈਣਾ ਨਹੀਂ ਚਾਹੁੰਦਾ। ਇਦਾਂ ਦੀ ਪ੍ਰਕਿਰਿਆ ਨੂੰ ਇਹਨੂੰ ਦੇਖਦੇ ਹੋਏ ਕੀ ਪ੍ਰੋਸੈਸ ਹੈਗਾ ਵੀ ਅੱਗੇ ਤੋਂ ਪਰਟੀਕੂਲਰ ਇੱਕ ਡਰਾ ਹੋਏਗਾ, ਦੋ ਹੋਏਗਾ ਜਾਂ ਪਰਟੀਕੂਲਰ ਜਿੰਨੇ ਮਰਜ਼ੀ ਪਾ ਸਕਦੇ ਆ?
ਜਿਹੜੀ ਇਸ ਵਾਰੀ ਦੀ ਪਾਲਿਸੀ ਆ ਉਹਦੇ ਮੁਤਾਬਕ ਜਿੰਨੇ ਮਰਜ਼ੀ ਪਾ ਸਕਦੇ ਸੀ। ਅਗਲੀ ਵਾਰੀ ਨੂੰ ਜਿਹੜੀ ਪਾਲਿਸੀ ਬਣੂਗੀ ਉਹਦੇ ਵਿੱਚ ਇਹਦੇ ਸੰਬੰਧ ਦੇ ਵਿੱਚ ਵਿਚਾਰ ਲਿਆ ਜਾਊਗਾ ਜੀ।
ਠੀਕ ਹੈ।
ਤੇ ਹੋਰ ਇਹ ਜਿਹੜੇ ਹੁਣ ਟੈਂਡਰ ਦੁਬਾਰਾ ਜਿਹੜੇ ਨਿਕਲਣੇ ਹੈਗੇ ਆ, ਉਹ- ਉਹਨਾਂ ਦਾ ਵੀ ਕੁਝ ਜਿਹੜਾ ਰੇਟ ਪਾਰਟਿਕੂਲਰ ਜ਼ਿਆਦਾ ਹੋਏਗਾ ਜਾਂ ਘੱਟ ਹੋਏਗਾ?
ਨਹੀਂ, ਉਹ ਟੈਂਡਰ ਜਿਹੜੇ ਹੈਗੇ ਆ, ਜਿਹੜਾ ਨਿਰਧਾਰਤ ਰੇਟ ਹੋਊਗਾ ਉਹ ਤੋਂ ਵੱਧ ਤੇ ਅਗਲਾ ਜਿੰਨਾ ਮਰਜ਼ੀ ਵੱਧ ਪਾ ਸਕਦਾ ਜੀ।
ਧੰਨਵਾਦ Dainik Savera ਟੀਵੀ ਨਾਲ ਗੱਲਬਾਤ ਕਰਨ ਲਈ। ਤੇ ਅੱਜ ਕਰੀਬਨ ਕਰੀਬਨ ਅ, ਜਿਹੜੀਆਂ ਅ, ਅ, ਜਲੰਧਰ ਸ਼ਹਿਰ ਦੇ ਗੱਲ ਕਰੀਏ, ਇੱਕੀ ਅ, ਅ, ਜਿਹੜੇ ਅ, ਅ, ਠੇਕੇ ਸੀਗੇ, ਉਹਨਾਂ ਦੇ ਵਿੱਚੋਂ ਚੌਦਾਂ ਜਿਹੜੇ ਸੀਗੇ ਉਹ ਨਿਕਲ ਚੁੱਕੇ ਆ। ਸੱਤ ਅ, ਦਿਹਾਤ ਦੇ, ਸੱਤ ਸ਼ਹਿਰ ਦੇ, ਸੱਤ ਜਿਹੜੇ ਹੈਗੇ ਆ ਉਹ ਰਹਿ ਗਏ ਨੇ। ਹੁਣ ਟੈਂਡਰ ਰਾਹੀਂ ਦੁਬਾਰਾ ਕੱਢੇ ਜਾਣਗੇ। ਅ, ਅੱਜ ਜਾਂ ਕੱਲ੍ਹ ਤੱਕ ਉਹ ਉਹਦੀ ਡੇਟ ਜਿਹੜੀ ਹੈਗੀ ਆ ਅਨਾਉਂਸ ਕਰ ਦਿੱਤੀ ਜਾਏਗੀ ਔਰ ਜਿਹੜੇ ਅ, ਲੋਕਾਂ ਨੇ ਟੈਂਡਰ ਪਾਉਣੇ ਹੈਗੇ ਆ ਉਹ ਚਾਹਵਾਨ ਅ, ਦੁਬਾਰਾ ਟੈਂਡਰ ਪਾ ਸਕਦੇ ਆ। ਤੇ ਇਸ ਦੇ ਨਾਲ ਹੀ ਅ, ਹੋਰ ਜਿਹੜੀਆਂ ਪ੍ਰਕਿਰਿਆਵਾਂ ਹੈਗੀਆਂ ਆ ਇਸ ਅ, ਪ- ਆਬਕਾਰੀ ਵਿਭਾਗ ਦੇ ਨਾਲ ਜੁੜੀਆਂ ਹੋਈਆਂ, ਕੱਲ੍ਹ ਤੱਕ ਸਾਰੀਆਂ ਪਤਾ ਲੱਗ ਜਾਣੀਆਂ, ਉਸੇ ਹਿਸਾਬ ਨਾਲ ਟੈਂਡਰ ਜਿਹੜੇ ਹੈਗੇ ਆ ਉਹ ਕੱਢੇ ਜਾਣੇ ਨੇ। ਕੈਮਰਾਮੈਨ ਸੁਖਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।